ਘੋੜਿਆਂ ਵਾਲੇ ਕਹਿੰਦੇ ਖੱਬਲ ਨੂੰ ਦੇਖ ਕੇ ਬਾਹਲਾ ਪ੍ਰਸੰਨ ਹੁੰਦੇ ਆ। ਉਹ ਮੁੰਡਾ ਕਹਿੰਦਾ ਖੱਬਲ ਦੇਖ, ਕਹਿੰਦਾ ਕਿੰਨਾ ਸਿਰਾ। ਹੈਂ ਕੁਲਵਿੰਦਰਾ ਓਏ, ਜਿਵੇਂ ਅਮਲੀ ਨਹੀਂ ਮਾਲ ਨੂੰ ਦੇਖ ਕੇ ਖਿੜਦਾ ਹੁੰਦਾ ਹਨਾ। ਆਹ ਦੇ ਯਾਰ, ਜਮਾ ਸੱਚੀਓ ਸਿਰਾ ਹੀ ਹੋਇਆ ਪਿਆ ਤਾਂ ਇੱਥੇ। ਜਿਵੇਂ ਅਮਲੀ ਸੁੱਖੇ ਸਾਖੇ ਨੂੰ ਤੇ ਮਾਲ ਮੂਲ ਨੂੰ ਦੇਖ ਕੇ ਖਿੜਦਾ ਹੁੰਦਾ, ਤੇ ਐਂ ਘੋੜਿਆਂ ਵਾਲੇ ਨਾ ਖੱਬਲ ਨੂੰ ਦੇਖ ਕੇ ਖਿੜਦੇ ਆ ਵੀ ਯਾਰ ਆਹ ਕਿਆ ਬਾਤ ਆ ਯਾਰ, ਖੱਬਲ ਕਿੰਨਾ ਚੰਗਾ। ਘੋੜਿਆਂ ਵਾਲਾ ਬੰਦਾ ਕਦੋਂ ਕਹੂਗਾ ਵੀ ਯਾਰ ਇਹਦੇ ਤੇ ਰਾਉਂਡ ਅਪ ਮਾਰੀ ਵੀ ਹੋਵੇ, ਸਾਫ਼ ਕਰਿਆ ਵਿਆ ਹੋਵੇ ਇਹ। ਆਪਾਂ ਨੂੰ ਤਾਂ ਐਂ ਹੁੰਦਾ ਵੀ ਯਾਰ ਵੱਧ ਤੋਂ ਵੱਧ ਖੱਬਲ ਹੋਵੇ ਆਸੇ-ਪਾਸੇ, ਵੀ ਜਾਨਵਰ ਵਾਸਤੇ ਵੱਢ ਲਿਆਈਏ ਤੇ ਜਾਂ ਫਿਰ ਬਾਈ ਉਹਨੂੰ ਚਾਰ ਲਿਆਈਏ ਉੱਥੇ ਤੋਰਨ ਗਏ। ਇੱਕ ਤਾਂ ਵਛੇਰਾ ਹੀ ਨਹੀਂ ਇਹਨੂੰ ਤੁਰਨ ਦਿੰਦਾ ਯਾਰ, ਮੂਹਰੇ ਖੜ ਜਾਂਦਾ। ਚੱਲ ਪੁੱਤ, ਖੱਬਲ ਫੇਰ ਖਵਾਵਾਂਗੇ ਤੈਨੂੰ। ਚੱਲ ਬੇਟਾ। ਮਿੱਤਰੋ, ਰਾਈਡਿੰਗ ਕਰਨ ਲੱਗੇ ਆ ਤੇ ਉਹ ਬੈਠਾ ਕਰਨ ਬਹਿ ਗਿਆ ਤੇ ਉਹ ਚੱਲਿਆ ਕੁਲਵਿੰਦਰ ਸਿੰਘ ਲੁੱਧੜ, ਆਹ ਤੇਜਵੀਰ ਤੇ ਐਸ ਘੋੜੀ ਤੇ ਮਿੱਤਰੋ ਆਪਾਂ ਬੈਠੇ ਆ। ਦੇਖਦੇ ਆ ਫਿਰ ਅੱਜ ਕੀ ਬਣਦਾ। ਚੱਲੇ ਆ ਮੁੰਡੇ, ਸਵੇਰ ਦੇ 6 ਵੱਜ ਗਏ ਆ। ਚੱਲ ਪੁੱਤ, ਚੱਲ। ਜਿੰਨਾ ਕੁ ਟਾਈਮ ਨਿਕਲਦਾ ਗਾ, ਜਦੋਂ ਘਰੇ ਫ੍ਰੀ ਹੁੰਨੇ ਆ, ਫਿਰ ਕੋਸ਼ਿਸ਼ ਕਰਦੇ ਆ ਵੀ ਘੋੜੀਆਂ ਤੋਰ ਲਿਆਈਏ, ਹਨਾ। ਪਰ ਐਂ ਆ ਵੀ ਟਾਈਮ ਜਿੰਨਾ ਸੁਨੇਹਾ ਦਾ ਰੱਖਿਆ ਜਾਵੇ, ਓਨਾ ਵਧੀਆ ਰਹਿੰਦਾ। ਠੰਡੇ ਠੰਡੇ ਗੇੜਾ ਦਵਾਇਆ ਜਾਵੇ ਜਾਨਵਰਾਂ ਦਾ। ਚੱਲ ਬੇਟਾ। ਆਹ ਵਛੇਰਾ ਬਾਈ ਆਪਣੇ ਵਾਲੀ ਘੋੜੀ ਦਾ। ਚੱਲ ਪੁੱਤ। ਉਹ ਲਾਲ ਰਤਨ ਵਾਲੀ ਵਛੇਰੀ ਪਿੱਛੇ ਰਹਿ ਗਈ। ਚੱਲ, ਚੱਲ, ਚੱਲ। ਆਹ ਲੰਘ ਗਈ ਬਾਈ ਜਿਹੜੀ ਕਮੈਤ ਘੋੜੀ ਦੀ ਵਛੇਰੀ ਆ ਲਾਲ ਰਤਨ ਵਾਲੀ। ਚੱਲ ਬੇਟਾ, ਘੋੜੀ ਤੁਰਨ ਦੇ ਹੱਕ ਨੂੰ ਆ ਵੀ ਚੰਗੀ ਆ।
ਚੱਲ ਬੇਟਾ, ਨਾਲ ਨਾਲ ਹੋ। ਆ ਜਿਹੜੀ ਆਪਣੀ ਨੁਕਰੀ ਘੋੜੀ ਆ ਮੂਹਰੇ ਜਾਂਦੀ ਆ, ਇਹ ਬਾਈ ਬਾਹਲੀ ਤਰਾਈ ਤਰੂਈ ਤਾਂ ਹੈ ਨਹੀਂ, ਇਹ ਆਪ ਹੀ ਬੈਠੇ ਬੁੱਠੇ ਸੀਗੇ ਪਿਛਲੇ ਸਾਲ, 20-25 ਕੁ ਦਿਨ ਬੈਠੇ ਸੀ ਇਹਦੇ ਤੇ। ਵਧੀਆ ਤੁਰ ਤਰ ਪੈਂਦੀ ਆ, ਸਵਾਰੀ ਵਧੀਆ ਕਰਾ ਦਿੰਦੀ ਆ। ਵੈਸੇ ਵੀ ਘੋੜੀ ਸਾਊ ਬਹੁਤ ਆ ਨਾ। ਤੇ ਆ ਜਿਹੜੀਆਂ ਦੂਜੀਆਂ ਤਿੰਨ ਘੋੜੀਆਂ ਨੇ, ਉਹ ਮੂਹਰੇ ਆਪਣੇ ਵਾਲੀ ਕਮੈਤ ਜਾਂਦੀ ਆ, ਉਹ ਤਾਂ ਪਹਿਲਾਂ ਦੀ ਚਾਲ ਚੂਲ ਪਈ ਹੋਈ ਆ, ਉਹ ਆਪਾਂ ਲਿਆਂਦੀ ਹੋਈ ਸੀ ਘੋੜੀ। ਉਹ ਦੂਜੀ ਸੈਕਿੰਡ ਨੰਬਰ ਵਾਲੀ ਫੁਲਕਾਰੀ ਵਾਲੀ ਘੋੜੀ ਜਿਹੜੀ ਹੁਣ ਲਿਆਂਦੀ ਸੀ ਮਿੱਤਰੋ, ਉਹ ਵੀ ਸੋਹਣਾ ਤੁਰਦੀ ਆ, ਚਾਲ ਚੂਲ ਪਈ ਵੀ ਆ। ਤੇ ਆਹ ਘੋੜੀ ਦੀਆਂ ਤਾਂ ਕਿਆ ਹੀ ਬਾਤਾਂ ਨੇ ਸਵਾਰੀ ਦੇ ਹੱਕ ਨੂੰ, ਇਹ ਵੀ ਸੋਹਣਾ ਤੁਰਦੀ ਆ ਮਿੱਤਰੋ। ਚੱਲ ਬੇਟਾ। ਆਪਣੇ ਮਿੱਤਰੋ ਇੱਧਰ ਨਾ ਨਾਲ ਨਾਲ ਹੀ ਪਿੰਡ ਪੈ ਜਾਂਦੇ ਆ, ਜਿਵੇਂ ਇੱਧਰ ਉਹ ਸਾਹਮਣੇ ਪਿੰਡ ਤੁਹਾਨੂੰ ਦਿਸ ਜਾਣਾ ਜੰਡਸਰ ਮੋੜ, ਆਪਣੇ ਪਿੰਡ ਤੋਂ ਤਕਰੀਬਨ 2.5 ਕਿਲੋਮੀਟਰ ਦੂਰ। ਦੂਜੇ ਪਾਸੇ ਉੱਧਰ ਵੀ ਪਿੰਡ ਆ ਇੱਕ ਛੋਟਾ ਜਿਹਾ ਮੋੜ ਮਕਸੂਥਾ। ਤੇ ਐਂ ਕਰਕੇ ਨਾ ਚਾਰ ਪੰਜ ਪਿੰਡ ਨਾਲੋਂ ਨਾਲ ਆ, ਨੇੜੇ ਨੇੜੇ ਰਸਤੇ ਕੱਚੇ ਹੈਗੇ ਆ, 3-3, 4-4 ਕਿਲੋਮੀਟਰ ਦੇ ਰਾਹ ਹੈਗੇ ਆ ਬੜੇ ਆਰਾਮ ਨਾਲ ਜਿਹੜੇ ਇਹਨਾਂ ਪਿੰਡਾਂ ਨੂੰ ਜਾਂਦੇ ਆ। ਬਛੇਰਾ ਜਿਹਾ ਤਾਂ ਕਹਿੰਦਾ ਵੀ ਮੈਨੂੰ ਛੱਡੋ ਸਹੀ ਤੁਸੀਂ, ਖੁੱਲ੍ਹਾ ਬਾਹਰ ਲੈ ਦੇ। ਚੱਲ ਬੇਟਾ। ਗਾਹਾਂ ਨਾ ਅੱਗੇ ਨੇੜੇ ਨਹਿਰ ਵੀ ਪੈ ਜਾਂਦੀ ਆ, ਉਹ ਸਾਥੋਂ ਪੈਂਦੀ ਆ ਤਕਰੀਬਨ ਇੱਥੋਂ ਘਰ ਤੋਂ ਮੇਰਾ ਖਿਆਲ ਆ 4.5 ਤੋਂ 5 ਕਿਲੋਮੀਟਰ ਦੇ ਵਿੱਚ ਵਿੱਚ ਹੋਊ। ਇੱਕ ਦਿਨ ਉੱਥੇ ਵੀ ਲੈ ਕੇ ਜਾਵਾਂਗੇ ਘੋੜੀਆਂ। ਆਹ ਸਿੱਧਾ ਕੱਚਾ ਰਸਤਾ ਜਿਹੜਾ ਉਸੇ ਪਿੰਡ ਨੂੰ ਜਾਂਦਾ, ਬੱਲੋ ਪਿੰਡ ਆ ਨਹਿਰ ਦੇ ਉੱਤੇ ਹੀ। ਤੇ ਉੱਥੇ ਵੀ ਇੱਕ ਦਿਨ ਲੈ ਜਾ ਕੇ ਘੋੜੀਆਂ ਤੁਹਾਨੂੰ ਨਹਿਰ ਦਾ ਵਿਊ ਦਿਖਾਵਾਂਗੇ। ਬਹੁਤ ਸੋਹਣਾ ਮਾਹੌਲ ਹੁੰਦਾ ਉੱਥੇ, ਬੜੀ ਸ਼ਾਂਤੀ ਹੁੰਦੀ ਆ। ਚੱਲ ਬੇਟਾ, ਸ਼ਾਬਾਸ਼ ਬੇਟਾ। ਮੋਟਰਾਂ ਮੂਟਰਾਂ ਚੱਲੀ ਜਾਂਦੀਆਂ ਨੇ, ਸਵੇਰ ਦਾ ਟਾਈਮ ਆ ਤੇ ਲਾਈਟ ਵੀ ਹੁਣ ਦਿਨੇ ਦਿਨੇ ਹੀ ਆਉਂਦੀ ਆ ਲਗਭਗ। ਚੱਲ ਚੱਲ ਪੁੱਤ, ਆ ਜਾ।
ਆ ਇੱਥੇ ਹੁਣ ਚਾਰਨ ਵਾਸਤੇ ਖੜਾਈਆਂ ਨੇ ਘੋੜੀਆਂ। ਖੱਬਲ ਬੜਾ ਜ਼ਿਆਦਾ ਚੰਗਾ ਯਾਰ, ਗੋਡੇ ਗੋਡੇ ਜਿੱਡਾ ਖੱਬਲ ਆ। ਮੈਂ ਕਹਿਣਾ ਵੀ ਇੱਥੇ ਨੇੜੇ ਨੇੜੇ ਨਾ ਸਾਡੇ ਸਭ ਤੋਂ ਵੱਡਾ ਖੱਬਲ ਆਹੀ ਹੋਣਾ। ਝੋਨੇ 'ਚ ਦੇਖੋ ਕਿੱਡਾ ਕਿੱਡਾ ਉਤਰਿਆ ਪਿਆ, ਕਿੰਨਾ ਕਿੰਨਾ ਥੱਲੇ ਨੂੰ ਵੱਧ ਵੱਧ ਕੇ। ਐਦੂ ਬਾਅਦ ਤੇਜੂ ਨੇ ਗਲਣਾ ਸ਼ੁਰੂ ਹੋ ਜਾਣਾ ਤੇ ਆਪਾਂ ਮੋਰਚਾ ਮਾਰ ਦਈਏ ਇੱਕ ਦਿਨ, ਲੈ ਜਾਈਏ ਇਹਨੇ ਥਾਂ ਚੋਂ ਵੱਢ ਕੇ। ਹੈਂ? ਹਾਂ, ਇੱਕ ਦਿਨ ਲਿਆ ਕੇ ਨਾ ਰੇੜਾ ਇੰਨੇ ਕੁ ਤੇ ਤਾਂ ਲਾ ਦਈਏ ਝੱਟ ਆਪਾਂ, ਨਾਲੇ ਦੁਬਾਰੇ ਫੇਰ ਵਧੀਆ ਫੁੱਟਿਆ ਹੋਊਗਾ ਕਿ ਨਹੀਂ ਕੁਲਵਿੰਦਰਾ? ਆਹ ਦੇਖੋ, ਕਿਆ ਹੀ ਬਾਤਾਂ ਨੇ ਯਾਰ, ਰਾਹ ਦੇ ਨਾਲ ਨਾਲ। ਹੁਣ 10-15 ਮਿੰਟ ਇੱਥੇ ਚਾਰਾਂਗੇ ਤੇ ਫੇਰ ਰਵਾਨਾ ਹੋ ਜਾਂਗੇ, ਦੁਬਾਰੇ ਵਾਪਸੀ ਕਰ ਦਿਆਂਗੇ।